ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਕਿਸਾਨ ਦੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ।
ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ।
ਬੱਚਾ ਬੱਚੀ ਚੌਕ ਦਿਆਂਗੇ।
ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ।
ਬੱਚਾ ਬੱਚਾ ਚੌਕ ਦਿਆਂਗੇ।
ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿਉਂਦ ਪਿੰਡ ਹੈ ਜਿਹੜਾ, ਉੱਥੋਂ ਆਇਆ, ਸਿੱਧੀ ਉਰੇ ਆਇਆ, ਘਰੇ ਨਹੀਂ ਗਏ। ਇਹ ਬਲਾਕ ਭਵਾਨੀਗੜ੍ਹ ਦਾ ਜ਼ਿਲ੍ਹਾ ਸੰਗਰੂਰ ਝਲੇੜੀ ਪਿੰਡ ਹੈ, ਜਿੱਥੇ ਭਾਰਤਮਾਲਾ ਰੋਡ ਦਾ ਆਹ ਜਿਹੜੀ ਜ਼ਮੀਨ ਆ, ਦੇਖੋ ਤੁਸੀਂ, ਇਹ ਜ਼ਮੀਨ ਕਿਸਾਨ ਨੇ ਛੱਡ ਦਿੱਤੀ ਸੀਗੀ 2 ਸਾਲ ਪਹਿਲਾਂ ਜਦੋਂ ਰੋਡ ਨਿਕਲਿਆ। ਰੋਡ ਨੇ ਮਿਸਟੇਕ ਕੀਤੀ, ਇਹਨਾਂ ਨੂੰ ਪੈਸੇ ਨਹੀਂ ਪਾਏ। ਹੁਣ 1.75 ਸਾਲ ਬਾਅਦ ਕੱਲ ਇਹਨਾਂ ਦੇ ਖਾਤੇ 'ਚ ਉਸੇ ਰੇਟ ਦੇ ਪੈਸੇ ਪਾ ਦਿੱਤੇ ਗਏ। ਸੁਨੇਹਾ ਪਹੁੰਚਾ ਦਿੱਤਾ ਗਿਆ ਵੀ ਅਸੀਂ ਕੱਲ ਨੂੰ ਇਹਦਾ ਕਬਜ਼ਾ ਲੈਣ ਆਵਾਂਗੇ, ਤੁਸੀਂ ਪੈਸੇ ਚੱਕ ਲਓ। ਜ਼ਮੀਨ ਦੇ ਚੌਗਣੇ ਰੇਟ ਹੋ ਗਏ। ਅਸੀਂ ਕਈ ਵਾਰ ਬਲਾਕ ਭਵਾਨੀਗੜ੍ਹ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਟੀਮ ਕਈ ਵਾਰੀ ਮਿਲੀ ਐਸਡੀਐਮ ਸਾਹਿਬ ਨੂੰ। ਉਹ ਕਹਿੰਦੇ ਮਸਲੇ ਨੂੰ ਸੁਲਝਾਵਾਂਗੇ। ਫਿਰ ਇਹ ਮਸਲਾ ਐਸਐਚਓ ਸਾਹਿਬ ਕੋਲੇ ਆਇਆ। ਉਹਨੇ ਕਿਹਾ ਵੀ ਅਸੀਂ ਮੀਟਿੰਗ ਰੱਖ ਕੇ, ਪਹਿਲੀ ਮੀਟਿੰਗ ਕਰਾਈ ਰੋਡ ਵਾਲਿਆਂ ਨਾਲ ਸਾਡੀ। ਅਸੀਂ ਨੇ ਕਿਹਾ ਵੀ ਇੱਕ ਰਸਤਾ, ਬੋਰ ਦੇ ਪੈਸੇ ਰਹਿੰਦੇ ਨੇ, ਹੁਣ ਨਵਾਂ ਬਾੜ ਬਣਾ ਕੇ ਇਹਨਾਂ ਨੂੰ ਪੈਸੇ ਪਾਓ, ਨਹੀਂ ਅਸੀਂ ਇਹ ਤੇ ਐ ਧੱਕੇ ਨਾਲ ਕਬਜ਼ਾ ਨਹੀਂ ਹੋਣ ਦੇਵਾਂਗੇ। ਸ਼ਾਮ ਨੂੰ ਅੱਜ ਮੈਸੇਜ ਆਉਂਦਾ ਵੀ ਇਹ ਤੇ ਅੱਜ ਕੱਲ ਨੂੰ ਇੱਥੇ ਕੰਮ ਤੋਰਨਗੇ। ਅੱਜ ਇਹਦੇ ਉੱਤੇ ਅਸੀਂ ਮੋਰਚਾ ਲਾ ਦਿੱਤਾ ਗਿਆ, ਉਰੇ ਆਹ ਟੈਂਟ ਲਵਾ ਰਹੇ ਹਾਂ। ਜਾਣੀ ਕਿ ਐਡਾ ਸ਼ਰੇਆਮ ਧੱਕਾ ਹੈ। ਜਿਹੜੀ ਜ਼ਮੀਨ 60 ਲੱਖ ਦੀ ਤੀ, ਉਹ 1.5 ਕਰੋੜ ਦੀ ਹੋ ਗਈ। ਜਿਹੜਾ ਕਿੱਲਾ 30 ਲੱਖ ਦਾ ਸੀ, ਉਹ 60 ਲੱਖ ਦਾ ਹੋ ਗਿਆ। ਇਹਨਾਂ ਨੂੰ 1.75 ਸਾਲ ਹੋ ਗਏ, ਪੈਸਾ ਨਹੀਂ ਪਾਇਆ, ਉਹਦਾ ਵਿਆਜ ਕਿੰਨਾ ਹੋ ਗਿਆ। ਜ਼ਮੀਨ ਇਹ ਵਿਹਲੀ ਪਈ ਰਹੀ ਹੈ ਤਾਂ ਹੁਣ ਬੀਜੀ ਆ ਕੇ ਥੋੜਾ ਚਿਰ ਬਾਅਦ ਚ। ਜਾਣੀ ਕਿ ਸ਼ਰੇਆਮ ਧੱਕਾ ਕਰ ਰਹੀ ਹੈ ਇੱਥੇ ਦੀ ਸਰਕਾਰ, ਬੋਲ ਨਹੀਂ ਰਹੀ। ਜਾਣ ਬੁੱਝ ਕੇ ਜ਼ਮੀਨਾਂ ਤੇ ਪੂਰਨ ਤੌਰ ਤੇ ਵੱਡੇ ਪੱਧਰ ਨਾਲ ਕਬਜ਼ੇ ਕਰਾਏ ਰਹੇ ਹੈ। ਇਸੇ ਲੋਟ ਬਠਿੰਡੇ ਜ਼ਿਲ੍ਹੇ ਦਾ ਜਿਹੜਾ ਪਿੰਡ ਹੈ ਉਹ
ਜਿਉਂਦ,
ਜਿਉਂਦ ਪਿੰਡ ਹੈ, ਉਹਦੀ ਜ਼ਮੀਨ ਧੱਕੇ ਨਾਲ ਸਰਦਾਰਾਂ ਨੂੰ ਸਮਾਈ ਜਾ ਰਹੀ ਹੈ। ਉੱਥੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੈ। ਉਰੇ ਵੀ ਪ੍ਰਸ਼ਾਸਨ ਦਾ ਹੈਗਾ ਸਾਨੂੰ ਖਾਸਾ ਵੀ ਜ਼ਬਰਦਸਤੀ ਕਰ ਸਕਦੇ ਨੇ ਧੱਕੇ ਨਾਲ ਕਿਸਾਨ ਦੀ ਜ਼ਮੀਨ।
ਇਹ ਕਿਹੜੇ ਕਿਸਾਨ ਦੀ ਜ਼ਮੀਨ ਹੈ ਜੀ?
ਇਹ ਬਲਵਿੰਦਰ ਸਿੰਘ ਹੋਰਾਂ ਦੀ ਇਹ ਜ਼ਮੀਨ, ਇਹਦੇ ਵਿੱਚ ਹਿੱਸਾ ਕਈ ਪਰਿਵਾਰਾਂ ਦਾ ਬਣਦਾ, ਜਿਹਦੇ ਵਿੱਚ 7 ਪਰਿਵਾਰ ਬਣਦੇ ਨੇ ਝਲੇੜੀ ਤੋਂ। ਇਹਨਾਂ ਦੀ ਜ਼ਮੀਨ ਹੈ, ਇਹਨੂੰ ਰਸਤਾ ਕਿਤੋਂ ਦੀ ਨਹੀਂ। ਜਿਹੜੀ ਜ਼ਮੀਨ ਆ ਬਚ ਗਈ, ਆ ਜਿਹੜੀ ਜ਼ਮੀਨ ਇਹਨਾਂ ਦੀ ਬਚਦੀ ਹੈ ਨਾਲ, ਆ ਰਾਹ ਬੰਦ ਹੋ ਗਿਆ, ਰਸਤਾ ਨਹੀਂ ਕਿਤੋਂ ਦੀ। ਅਸੀਂ ਡੀਸੀ ਨੂੰ ਮਿਲ ਲਏ, ਐਸਡੀਐਮ ਸਾਹਿਬ ਨੂੰ ਕਈ ਵਾਰੀ ਮਿਲ ਲਏ, ਤਾਂ 2 ਤਾਂ 3 ਤਾਂ ਐਸਡੀਐਮ ਸਾਹਿਬ ਬਦਲ ਚੁੱਕੇ ਨੇ। ਇਹ ਜ਼ਬਰਦਸਤੀ ਹੈ। ਅੱਖਾਂ ਨਹੀਂ ਖੁੱਲਦੀਆਂ ਇੱਥੇ ਦੇ ਮੁੱਖ ਮੰਤਰੀ ਦੀਆਂ, ਇੱਥੇ ਦੇ ਸਰਕਾਰ ਦੀਆਂ। ਇੱਥੇ ਦੀ ਐਮਐਲਏ ਜਿਹੜੀ ਉਹ ਕੁੜੀ ਹੈ ਗਰੀਬ ਘਰੋਂ ਐਮਐਲਏ ਬਣੀ ਹੈ ਭਰਾਜ, ਉਹ ਨਹੀਂ ਇਹੋ ਜਿਹੀਆਂ ਗੱਲਾਂ ਦਾ ਸਟੈਂਡ ਲਿਆ ਉਹਨੇ ਵੀ ਕੀ ਮਤਲਬ ਬਈ ਜਿੰਨਾ ਤੋਂ ਕਿਸਾਨ ਨੂੰ ਤੁਸੀਂ ਨਵੇਂ ਰੇਟ ਦੇ ਪੈਸੇ ਨਹੀਂ ਦਿੰਦੇ, ਜਿਹਦੀ ਜ਼ਮੀਨ ਤੁਸੀਂ 30 ਲੱਖ ਨੂੰ ਲੈਂਦੇ ਤੇ ਉਹ ਹੁਣ 60 ਦੀ ਮਿਲਦੀ ਹੈ, ਫਿਰ ਉਸੇ ਹਿਸਾਬ ਨਾਲ ਇਹਨੂੰ ਪੈਸੇ ਪਾਉਣੇ ਚਾਹੀਦੇ ਨੇ।
ਭਰਾ
ਜ਼ਬਰਦਸਤੀ ਜਾਣੀ ਕਿ ਧੱਕੇ ਨਾਲ ਕੱਲ ਨੂੰ ਕਬਜ਼ਾ ਕਰਨ ਵਾਸਤੇ ਉਹਨਾਂ ਦੀ ਤਿਆਰੀ ਹੈ। ਸਾਨੂੰ ਫੋਨ ਆਇਆ, ਅਸੀਂ ਅੱਜ ਇਹਨਾਂ ਦੇ ਘਰਾਂ 'ਚ ਕੋਈ ਮਰਗਤ ਹੋ ਗਈ ਸੀ, ਨਹੀਂ ਕੱਲ ਜਾਣੀ ਕਿ ਮੋਰਚਾ ਲਾਉਣਾ ਸੀਗਾ, ਅੱਜ ਉਰੇ ਮੋਰਚਾ ਲੱਗ ਸਕਿਆ।
ਜੇ ਜ਼ਬਰਦਸਤ ਕਰੋ, ਜ਼ਬਰਦਸਤੀ ਕਰੂਗੀ, ਪਹਿਲਾਂ ਕਰਕੇ ਦੇਖੀ ਇਹਨਾਂ ਨੇ। ਬਠਿੰਡੇ ਜ਼ਿਲ੍ਹੇ 'ਚ ਪਾਈਪ ਲਾਈਨ ਦਾ ਮਸਲਾ ਆਇਆ, ਭਾਰਤ ਮਾਲਾ ਦਾ ਵੀ ਆਇਆ, ਉੱਥੇ ਕਿਸਾਨ ਨੇ ਧੱਕਾ ਕਰਕੇ, ਕਿਸਾਨਾਂ ਨਾਲ ਧੱਕਾ ਕਰਕੇ ਦੇਖਿਆ ਪ੍ਰਸ਼ਾਸਨ ਨੇ। ਉਰੇ ਵੀ ਉਦੋਂ ਗੰਭੀਰ ਸਿੱਟੇ ਨਿਕਲਣਗੇ। ਇਹ ਮਨ ਬਣਾ ਲੈਣਾ, ਪੈਸੇ ਦੇ ਕੇ ਵੜਨਾ, ਜ਼ਮੀਨ ਦਾ ਕੋਈ ਰੌਲਾ ਨਹੀਂ ਵੀ ਛੱਡਣੀ ਨਹੀਂ। ਮਸਲਾ ਇਹ ਆ ਵੀ ਪੈਸੇ, ਪੂਰੇ ਪੈਸੇ ਕਾਹਤੋਂ ਨਹੀਂ ਪਾ ਰਹੇ, ਪੂਰੇ ਪੈਸੇ ਵੀ ਨਹੀਂ ਦੇ ਰਹੇ, ਜ਼ਮੀਨ ਖੋਹ ਰਹੇ ਆ। ਇਸ ਕਰਕੇ ਸਾਰੇ ਬਲਾਕ ਭਵਾਨੀਗੜ੍ਹ ਦੇ ਪਿੰਡਾਂ ਨੂੰ ਤੇ ਜ਼ਿਲ੍ਹਾ ਸੰਗਰੂਰ ਨੇ ਲੱਗਣਾ ਉਰੇ। ਪੂਰੇ ਜ਼ੋਰ ਨਾਲ ਬੇਨਤੀ ਆ ਭਰਾਵੋ, ਜ਼ਮੀਨਾਂ ਨਹੀਂ ਰਹਿਣੀਆਂ। ਇਹ ਰੋਡ ਬਣਾ ਕੇ ਤਿਆਰ ਕਰਕੇ ਥੱਲੇ ਉਤਰਨਗੇ, ਥੱਲੇ ਧੱਕੇ ਨਾਲ ਜ਼ਮੀਨਾਂ ਦੱਬਣਗੇ ਵੀ ਆ ਚੱਕੋ 10-10 ਲੱਖ ਰੁਪਈਆ, 5 ਲੱਖ ਰੁਪਈਆ। ਇਹਦੇ ਨਾਲ ਹੀ ਹੈ, ਮੇਰੇ ਵੀਰ ਧਿਆਨ ਨਾਲ ਸੁਣਨੇ, ਦੇ ਨਾਲ 45 ਕਰਮ ਜਗ੍ਹਾ ਹੋਰ ਲੈਣੀ ਹੈ। ਉਹ 45 ਕਰਮ ਜਗ੍ਹਾ ਦਾ ਵੀ ਪਿਛਲਾ ਵਾਰਡ ਬਣਾਉਣਗੇ ਸੱਜਣੋ। ਜੇ ਇਹਦਾ ਵਾਰਡ ਹੁਣ ਪਿਛਲੇ ਰੇਟ ਦਾ ਬਣ ਸਕਦਾ ਹੈ, ਜਿਹੜੀ 45 ਕਰਮ ਲੈਣੀ ਹੈ ਉਹਦਾ ਵਾਰਡ ਵੀ ਪਿਛਲਾ ਬਣਾਉਣਗੇ ਵੀ ਆਹ ਵਾਰਡ ਬਣਿਆ ਹੋਇਆ, ਇਹ ਰੋਡ ਤੇ ਪੈਸੇ ਦਿੱਤੇ ਨੇ ਤੁਹਾਨੂੰ, ਇਹੀ ਪੈਸੇ ਚੱਕਣੇ ਪੈਣਗੇ। ਕਿਤੇ ਤੁਸੀਂ ਚੌੜੇ ਹੋਏ ਫਿਰਦੇ ਹੋ ਵੀ ਹਾਂ 45 ਕਰਮ ਸਾਡਾ ਰੋਡ ਆ ਜਾਊਗਾ, ਖਬਰ ਨਹੀਂ 2 ਕਰੋੜ ਰੁਪਇਆ, 3 ਕਰੋੜ ਰੁਪਇਆ ਨਹੀਂ ਮਿਲਣਾ ਕਿਸੇ ਨੂੰ। ਧੱਕੇ ਤੇ ਉਤਰੀਆਂ ਹੋਈਆਂ ਨੇ ਸਰਕਾਰਾਂ, ਅਯੋਗ ਅਦਾਰੇ ਇਸ ਰੋਡਾਂ ਤੋਂ ਥੱਲੇ ਉਤਰ ਕੇ ਤੁਹਾਡੀਆਂ ਜ਼ਮੀਨਾਂ ਨੂੰ ਪੈਣਗੇ। ਆਓ ਵੱਡੀ ਗਿਣਤੀ ਇੱਥੇ ਕੱਲ ਨੂੰ ਝਨੇੜੀ ਦੇ ਕੱਟ ਤੇ ਪਹੁੰਚਣਾ ਕਰੋ ਜੇ ਜ਼ਮੀਨਾਂ ਬਚਾਉਣੀਆਂ ਨੇ। ਆਪਾਂ ਇਹ ਕਿਸਾਨਾਂ ਨੂੰ ਬਚਾ ਸਕੀਏ ਤੇ ਆਉਣ ਵਾਲੀਆਂ ਜ਼ਮੀਨਾਂ ਬਚਾ ਸਕੀਏ। ਇਸ ਕਰਕੇ ਭਰਾਵੋ ਬੇਨਤੀ ਹੈ ਤੁਹਾਨੂੰ, ਕੱਲ ਨੂੰ ਅਸੀਂ ਬਠਿੰਡੇ ਨਹੀਂ ਜਾਣਾ, ਉਸ ਪਿੰਡ 'ਚ ਨਹੀਂ ਜਾਣਾ ਜਿੱਥੇ ਮੋਰਚਾ ਲੱਗਿਆ ਹੋਇਆ, ਅਸੀਂ ਉਰੇ ਆਉਣਾ। ਝਨੇੜੀ ਬਲਾਕ ਭਵਾਨੀਗੜ੍ਹ ਵੱਲੋਂ ਇਹ ਸੱਦਾ ਹੈ, ਸਾਰੇ ਬਲਾਕ ਭਵਾਨੀਗੜ੍ਹ ਦੇ ਪਿੰਡ ਪੂਰੇ ਜ਼ੋਰ ਨਾਲ ਆਉਣ। ਤਿਆਰੀ ਹੈ ਉਰੇ ਰਾਤ ਨੂੰ, ਦਿਨ ਰਾਤ ਦਾ ਉਰੇ ਮੋਰਚਾ ਹੈ, ਉਰੇ ਪੂਰਨ ਤੌਰ ਤੇ ਪਹਿਰਾ ਦੇਵਾਂਗੇ। ਅਸੀਂ ਸਿੱਧੀ ਜਾਣੀ ਕਿ ਬਠਿੰਡੇ ਤੋਂ ਉਰੇ ਆਏ ਹਾਂ, ਹੁਣ ਉਰੇ ਮੋਰਚਾ ਲਵਾ ਕੇ ਫਿਰ ਘਰੇ ਜਾਵਾਂਗੇ, ਫਿਰ ਸ਼ਾਮ ਨੂੰ ਉਰੇ ਆਵਾਂਗੇ।